ਕਬੂਤਰ ਦੇਖੋ, ਚਾਰ ਮੋਹਰਾਂ ਇਹਨੂੰ ਲੱਗੀਆਂ ਸੀ ਜਿਸ ਟਾਈਮ ਜਿਹੜਾ ਇਹ ਕਬੂਤਰ। ਬਸ ਠੀਕ ਹੈ, ਓਕੇ। ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ ਜੀ, ਪਰ ਦਾ ਸ਼ੌਂਕ ਕਰੋ ਜੀ, ਪਰ ਦੇਖੋ ਜੀ ਕਬੂਤਰ ਦਾ।
ਉੱਤੇ ਰੱਖ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਾਰੇ ਭਰਾਵਾਂ ਦਾ YouTube channel ਤੇ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਫੇਰ ਆਏ ਹਾਂ ਆਪਣੇ ਉਸਤਾਦ ਰੋਮੀ ਉਸਤਾਦ ਜੀ ਜਰਮਨ ਵਾਲੇ, ਇਹਨਾਂ ਦੀ ਛੱਤ ਤੇ। ਆਪਾਂ ਇਹਨਾਂ ਦੇ ਤੁਹਾਨੂੰ ਬਰੀਡਰ ਕਬੂਤਰ ਤੇ ਪ੍ਰਵਾਜੀ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਤੇ ਚੰਦ ਕਬੂਤਰ ਆ ਆਪਣੇ ਨਾਲ ਜੋਬਨ ਵੀਰ ਆ, ਤੇ ਆਪਾਂ ਸ਼ੌਂਕ ਕਰਾਉਂਦੇ ਤੁਹਾਨੂੰ ਜੀ। ਆਪਣੇ ਉਸਤਾਦ ਜੀ ਆਏ ਨੇ, ਸ਼ੌਂਕ ਕਰਾਉਂਦੇ ਨੇ। ਤੇ ਆਇਓ ਤੁਹਾਨੂੰ ਚੰਦ ਕਬੂਤਰ ਜਿਹੜੇ ਵਧੀਆ ਵਧੀਆ ਉਹਨਾਂ ਦੇ। ਉਸਤਾਦ ਜੀ ਜਿਹੜੇ ਨਵੇਂ ਲਿਆਂਦੇ ਉਹ ਕਬੂਤਰ ਦੋ ਕਿਸੇ ਦੇ ਸੀ? ਅੱਛਾ ਜੀ। ਤੇ ਲਓ ਜੀ, ਤੁਹਾਨੂੰ ਹੁਣ ਜਿਹੜੇ ਆ ਇਹਨਾਂ ਦੇ ਪ੍ਰਵਾਜੀ ਕਬੂਤਰ ਆ, ਪਹਿਲਾਂ ਉਹਨਾਂ ਦੇ ਸ਼ੌਂਕ ਕਰਾਉਂਦੇ ਆ। ਦੋ ਬਰੀਡਰ ਕਬੂਤਰ ਆਏ ਸੀ ਜੀ, ਉਹ ਕਿਸੇ ਨੂੰ ਇਹਨਾਂ ਦੇ ਦਿੱਤੇ ਕਿਉਂਕਿ ਉਹ ਕਿਸੇ ਵੀਰ ਦੇ ਸੀ। ਆਜੋ ਆਜੋ ਅੰਦਰ ਆਜੋ। ਰੋਕਿਓ ਇੱਕ ਮਿੰਟ। ਲਓ ਜੀ ਦੋਸਤੋ, ਤੇ ਆਹ ਕਬੂਤਰ ਆ, ਠੀਕ ਹੈ ਜੀ। ਤੇ ਇਹਦਾ ਪਰ ਪੱਲਾ ਦੇਖ ਲਓ, ਤੇ ਠੀਕ ਹੈ ਜੀ। ਲਾਸਟ ਵਾਲੀ ਕੰਨੀ ਦੇਖੋ ਜੀ, ਠੀਕ ਹੈ ਜੀ। ਦਸਵੀਂ ਕੰਨੀ ਜਿਹੜੀ ਵੱਡੀ ਜੇ। ਹੁਣ ਆਪਾਂ ਇਹ ਪ੍ਰਵਾਜੀ ਕਬੂਤਰ ਹੈ ਜੀ, ਠੀਕ ਹੈ, ਉਸਤਾਦ ਜੀ ਨਾਲ ਦਾ। ਇੱਧਰਲੇ ਬੰਨੇ ਵੀ ਦੇਖ ਲਓ, ਸੇਮ ਹੀ ਕੰਨੀ ਜੀ, ਠੀਕ ਹੈ ਜੀ। ਪਰ ਕੁੰਦਾ ਵੇਖੋ, ਬਹੁਤ ਹੀ ਵਧੀਆ ਇਹਨੂੰ ਲੱਗਾ। ਹਾਂ, ਦੋ ਦਾ ਸ਼ੌਂਕ ਕਰ ਲਓ। ਆਹ ਪੰਜੇ ਇਹਦੇ। ਤੇ ਆਹ ਕਬੂਤਰ ਜੇ ਦੋਸਤੋ, ਬਹੁਤ ਹੀ ਨਾਯਾਬ ਕਬੂਤਰ ਆ ਉਸਤਾਦ ਜੀ ਨਾਲ ਦੇ। ਜਿਹੜੇ ਜਿਹੜੇ ਆਪਣੇ ਦੇਖ ਰਹੇ ਵੀਡੀਓ ਚੈਨਲ ਤੇ ਆਏ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੇਖੋ ਜੀ, ਫੇਰ ਅੱਖ ਦਾ ਮੈਂ ਵੀਰਾਂ ਨੂੰ ਜਿਹੜਾ ਵਾ ਚੈੱਕ ਕਰਾ ਦਾਂ। ਬਾਕੀ ਦੇ ਕਬੂਤਰ ਸਿਆਲੀ ਦਿਨ ਚੱਲਦੇ ਪਏ ਆ ਤੇ ਕੁਝ ਕਬੂਤਰ ਗੰਦੇ ਗੁੰਦੇ ਹੋਏ ਆ।
ਚੱਲ।
ਲਓ ਜੀ ਦੋਸਤੋ, ਇੱਕ ਆਹ ਬਰੀਡ ਆ ਉਸਤਾਦ ਜੀ ਨਾਲ ਲਈ ਸੀ। ਇਹਦੇ ਉਸਤਾਦ ਜੀ ਕਿੰਨੀਆਂ ਮੋਹਰਾਂ ਲੱਗੀਆਂ ਸੀ ਜਦੋਂ ਆਇਆ? ਲਓ ਜੀ, ਚਾਰ ਮੋਹਰਾਂ ਤੇ ਆਇਆ ਸੀ, ਠੀਕ ਹੈ ਜੀ। ਤੇ ਪਾਰ ਦਾ ਜਿਹੜਾ ਇਹ ਕਬੂਤਰ ਹੈਗਾ ਜੀ, ਤੇ ਸ਼ਾਇਦ ਜੀ ਇਸ ਟਾਈਮ ਤੇ ਮਿਸਣ ਹੋਣੀਆਂ ਨਹੀਂ ਤੇ ਜਦੋਂ ਲਿਆ ਉਸਤਾਦ ਜੀ ਨਾਲ। ਲਓ ਜੀ, ਪਾਰਬਾਜੀ ਵੇਖੋ ਤੁਸੀਂ ਕਬੂਤਰ ਦੀ, ਆਪਣੇ ਭਰਾਵਾਂ ਦੇ ਸ਼ੌਂਕ ਵਾਸਤੇ ਜਿਹੜੇ ਆਪਾਂ ਵੀਡੀਓ ਪਾਈ ਹੈ। ਤੇ ਜਿੰਨੇ ਵੀ ਆਪਣੇ ਵੀਰ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਕਮੈਂਟ ਕਰਦੇ ਆ। ਹੁੰਦਲ ਸਾਹਿਬ ਜੀ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਹਣੀ ਭਾਈ ਆਪਣੇ, ਕੱਲੂ ਮਾਲ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਹੁਣ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਐਂਡ ਤੇ। ਇਹ ਕਬੂਤਰ ਦੇਖੋ, ਚਾਰ ਮੋਹਰਾਂ ਇਹਨੂੰ ਲੱਗੀਆਂ ਸੀ ਜਿਸ ਟਾਈਮ ਜਿਹੜਾ ਇਹ ਕਬੂਤਰ ਆਇਆ ਸੀ ਜੀ। ਤੇ ਬਾਕੀ ਇਹ ਵੀ ਉਸਤਾਦ ਜੀ ਨੇ ਹੁਣ ਛੱਡਣਾ ਹੈਗਾ ਉਡਾਉਣ ਵਾਸਤੇ। ਠੀਕ ਹੈ ਜੀ। ਕਲਰ ਦੇਖੋ ਜੀ ਇਹਦਾ, ਕਲਰ ਹੀ ਬਹੁਤ ਜ਼ਿਆਦਾ ਪਿਆਰਾ। ਆਪਣੇ ਓਲਡ ਬਰੀਡ ਕਬੂਤਰ ਆ। ਬਾਕੀ ਆਪਣੇ ਨਸਲਾਂ ਜਿਹੜੀਆਂ ਉਹਨਾਂ ਨੇ ਸਾਂਭੀਆਂ ਆ ਪਾਰਦਿਆਂ ਨੇ, ਆਪਾਂ ਸਗੋਂ ਆਪਣੇ ਨਸਲੀ ਕਬੂਤਰ ਜਿਹੜੇ ਸਾਂਭੇ ਨਹੀਂ ਹੋਏ। ਠੀਕ ਹੈ ਜੀ, ਓਕੇ।
ਚਲੋ।
ਲਓ ਜੀ ਦੋਸਤੋ, ਇੱਕ ਆ ਬਾਕੀ ਵੀਰਾਂ ਭਰਾਵਾਂ ਨੇ ਦੱਸਣਾ, ਆਹ ਟੈਡੀ ਕਬੂਤਰ ਹੈਗਾ ਜੀ। ਠੀਕ ਹੈ ਜੀ, ਇਹ ਵੀ ਉਸਤਾਦ ਜੀ ਨੇ ਪਰਚੇਜ ਕੀਤਾ ਨਵਾਂ ਹੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਅੱਖ ਵਾਲੀ ਲੈ ਕੇ ਚੱਲਦੇ ਹਾਂ। ਕਬੂਤਰ ਸੀਲ ਵੇਖੋ, ਕਿੱਡਾ ਸੋਹਣਾ ਕਬੂਤਰ ਆ।
ਇੱਥੇ ਰੱਖ ਲਾ।
ਹੋ ਗਈ ਵੀਰ ਜੀ ਕਲੀਅਰ ਪੂਰੀ?
ਹਾਂਜੀ।
ਲਓ ਜੀ, ਇਸ ਤੋਂ ਬਾਅਦ ਪਰ ਦਾ ਸ਼ੌਂਕ ਕਰੋ। ਲਓ ਜੀ, ਆਪਣੇ ਕਈ ਭਰਾ ਕਹਿ ਦਿੰਦੇ ਆ ਵੀ ਸ਼ੌਂਕ ਚੰਗੀ ਤਰ੍ਹਾਂ ਕਰਾਇਆ ਕਰੋ ਕਬੂਤਰਾਂ ਦਾ। ਸੋ ਆਪਾਂ ਜਿਹੜਾ ਵਾ ਵਧੀਆ ਬਿਹਤਰੀਨ ਜਿਹੜਾ ਸ਼ੌਂਕ ਕਰਾਉਂਦੇ ਪਏ ਆ, ਕਿਉਂਕਿ ਜਿਹੜੇ ਆਪਣੇ ਵੀਰ ਆ ਕਮੈਂਟ ਕਰਦੇ ਆ ਵੀ ਕਬੂਤਰ ਤੁਹਾਨੂੰ ਬਾਅਦ 'ਚ ਜਿਹੜਾ ਦਿਖਾਉਣਾ ਨਹੀਂ ਆਉਂਦਾ, ਕਿਉਂਕਿ ਜਿਹੜੇ ਆਪਣੇ ਘਰ ਵਾਲਾ ਹੁੰਦਾ ਵਾ ਕਿਸੇ ਟਾਈਮ ਆਪਾਂ ਨੂੰ ਨਹੀਂ ਕਬੂਤਰ ਫੜਨ ਦਿੰਦਾ ਤੇ ਆਪਾਂ ਵੀ ਘੱਟ ਹੀ ਫੜੀਦੇ ਕਬੂਤਰ। ਸੋ ਆਪਣੀ ਇਹ ਪ੍ਰੇਮ ਵਾਲੀ ਛੱਤ ਆ ਜੀ, ਇਹ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਨਾਲ ਪ੍ਰੇਮ ਪਿਆਰ ਆ। ਤੇ ਲਓ ਜੀ, ਇੱਕ ਖਾਸ ਇਹ 'ਚ ਗੱਲ ਆ ਵੀ ਇਹ ਵੇਲਾ ਦੁੰਬ ਚੀਰ ਹੈਗਾ ਜੀ। ਇਹ ਜਿਹੜਾ ਪਰ ਆ ਵਿੱਚੋਂ ਨਾ, ਆਹ ਦੇਖੋ, ਇਹ ਪਾਟਾ ਪਿਆ ਵਾ, ਇਹਨੂੰ ਦੁੰਬ ਚੀਰ ਕਹਿ ਦਿੰਦੇ ਆ। ਤੇ ਇਹ ਤੋਂ ਬਾਅਦ ਚੱਲਦੇ ਤੁਹਾਨੂੰ ਪੰਜਿਆਂ ਦਾ ਵੀ ਸ਼ੌਂਕ ਕਰਾਉਂਦੇ। ਲਓ ਜੀ, ਪੰਜੇ ਇਹਦੇ ਦੇਖੋ, ਬਹੁਤ ਵਧੀਆ ਜਿਹੜਾ ਕਬੂਤਰ ਹੈ। ਇਹਨੂੰ ਤੁਹਾਨੂੰ ਛੱਡ ਕੇ ਵੀ ਜਿਹੜਾ ਇਹਦਾ ਸ਼ੌਂਕ ਕਰਾਉਂਦੇ ਆ। ਆਇਓ ਵੀਰ ਜੀ। ਆਹ ਲਓ ਜੀ, ਬਸ ਠੀਕ ਹੈ, ਓਕੇ। ਆ ਲਓ ਜੀ, ਇੱਕ ਗੋਲਡਨ ਕਬੂਤਰ ਆਇਆ ਜੀ, ਇਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਠੀਕ ਹੈ ਜੀ। ਵੇਖਣ ਨੂੰ ਵਾਹਵਾ ਗੁੱਦਲ ਜਿਹਾ ਲੱਗਣ ਦਿਆ, ਪਰ ਬਹੁਤ ਹੀ ਮਤਲਬ ਕਿ ਮੁਲਾਇਮ, ਠੀਕ ਹੈ, ਗੁੱਦਲਿਆ ਕਬੂਤਰ ਆ। ਵੇਖੋ ਪਰਾਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਲ ਕਬੂਤਰ ਜੀ। ਠੀਕ ਹੈ ਜੀ। ਤੇ ਆਪਣੇ ਬਾਜਵਾ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਹਰੇਕ ਵੀਡੀਓ 'ਚ ਕਮੈਂਟ ਕਰਦੇ। ਤੇ ਲਓ ਜੀ, ਨਾਲ ਆਪਣੇ ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਠੀਕ ਹੈ ਜੀ, ਪਰ ਦਾ ਸ਼ੌਂਕ ਕਰੋ ਜੀ, ਪਰ ਦੇਖੋ ਜੀ ਕਬੂਤਰ ਦਾ। ਲਓ ਜੀ, ਅਜਨਾਲੇ ਤੋਂ ਜੀ ਆਪਣੇ ਰਾਜੂ ਅਜਨਾਲਾ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਕਾਲਾ ਜੱਟ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਹਰੇਕ ਵੀਡੀਓ ਜਿਹੜਾ ਕਮੈਂਟ ਕਰਦੇ ਨੇ। ਲਓ ਜੀ, ਅੱਖ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ।
ਤੇ ਉੱਤੇ ਰੱਖ ਲਓ।
ਅੱਖ ਜ਼ੂਮ ਕੀਤੀ। ਲਓ ਜੀ, ਦੁਮ ਦਾ ਵੀ ਜਿਹੜਾ ਚੈੱਕ ਕਰੋ। ਲਓ ਜੀ, ਪੰਜਿਆਂ ਦੇ ਗੌਰ ਕਰੋ। ਪੰਜੇ ਦੇਖੋ ਜੀ ਕਿੰਨੇ ਖੁਸ਼ਕ ਜੇ ਤੇ ਲੰਬੇ ਪੰਜੇ। ਇਹ ਬਰੀਡਰ ਕਬੂਤਰ ਹੈਗਾ। ਲਓ ਜੀ,
ਚਲੋ।
ਲਓ ਜੀ ਭਰਾ ਜੀ, ਇੱਕ ਆਹ ਫੀਮੇਲ ਸ਼ੌਂਕ ਕਰੋ ਜੀ। ਮਾਦੀ ਆ, ਬਹੁਤ ਹੀ ਆਲਾ ਮਾਦੀ ਹੈ। ਤੇ ਬਾਕੀ ਇਸ ਵਾਰ ਉਸਤਾਦ ਜੀ ਨੇ ਇਹਨਾਂ ਨੂੰ ਤਿਆਰੀ ਦੇਣੀ ਆ। ਠੀਕ ਹੈ ਜੀ, ਦੋ ਹਜ਼ਾਰ ਪੰਜੀ ਦੀ ਤਿਆਰੀ ਵਾਸਤੇ ਇਹ ਕਬੂਤਰ ਹੈਗੇ ਆ, ਕੱਟੇ ਹੈਗੇ ਆ। ਲਓ ਜੀ, ਪੰਜਿਆਂ ਦਾ ਸ਼ੌਂਕ ਕਰੋ। ਲਓ ਜੀ, ਹੁਣ ਤੁਹਾਨੂੰ ਇਹਦੀ ਅੱਖ ਅੱਖ ਰਹਿ ਗਈ।
ਹਾਂਜੀ।
ਲਓ ਜੀ, ਅੱਖ ਦਾ ਤੁਹਾਨੂੰ ਬਾਅਦ ਸ਼ੌਂਕ ਕਰਾਉਂਦੇ, ਕਿਉਂਕਿ ਪਹਿਲਾਂ ਤੁਹਾਨੂੰ ਜਿਹੜਾ ਆਪਾਂ ਪਰ ਦਾ ਪੰਜਿਆਂ ਦਾ ਜੀ ਸ਼ੌਂਕ ਕਰਾ ਦਈਏ, ਫਿਰ ਅੱਖ ਦਾ ਕਰਾਈਏ, ਫਿਰ ਕਬੂਤਰ ਦਾ ਪਤਾ ਲੱਗ ਜਾਂਦਾ, ਹਾਂ ਯਾਰ ਇਹੀ ਕਬੂਤਰ। ਬਾਕੀ ਇਹ ਆਇਆ ਹੈਗਾ ਨਵਾਂ ਆਇਆ, ਮਾਦੀ ਆਈ ਹੈ। ਇਹਦੇ ਦੋਵਾਂ ਸਾਈਡਾਂ ਦੇਖੋ, ਇੱਧਰ ਵੀ ਕਲਰ ਲੱਗੇ, ਇੱਧਰ ਵੀ। ਤੇ ਇਹ ਵੀ ਜਿਹੜੀ ਉਸਤਾਦ ਜੀ ਨੇ ਛੱਡਣੀ ਹੈ ਦੋ ਹਜ਼ਾਰ ਪੰਜੀ ਦੀ ਤਿਆਰੀ 'ਚ। ਤੇ ਬਹੁਤ ਵਧੀਆ ਮੁਲਾਇਮ ਕਬੂਤਰੀ ਹੈ, ਹੱਡੀ ਜੋੜ ਦੀ ਮੁਕੰਮਲ ਪੂਰੀ ਓਕੇ। ਤੇ ਬਾਕੀ ਆਜ ਤੁਹਾਨੂੰ ਛੱਡ ਕੇ ਦਾ ਸ਼ੌਂਕ ਕਰਾਉਂਦੇ। ਲਓ ਜੀ, ਸ਼ੌਂਕ ਕਰੋ, ਚੈੱਕ ਕਰੋ ਜੀ ਮਾਦੀ। ਲਓ ਜੀ ਦੋਸਤੋ, ਆਹ ਸਿਆਲਕੋਟੀ ਕਬੂਤਰ ਆ ਗਏ, ਇਹਦਾ ਵੀ ਸ਼ੌਂਕ ਕਰੋ। ਠੀਕ ਹੈ ਜੀ, ਆਓ ਤੁਹਾਨੂੰ ਇਹਦੀ ਅੱਖ ਦਾ ਸ਼ੌਂਕ ਕਰਾਉਂਦਾ।
ਲਓ ਜੀ, ਬਹੁਤ ਹੀ ਨਾਯਾਬ ਕਿਸਮ ਦਾ ਕਬੂਤਰ ਹੈ ਦੋਸਤੋ। ਹੋ ਗਈ ਕਲੀਅਰ ਜੀ?
ਹਾਂਜੀ।
ਲਓ ਜੀ, ਇਹ ਪਰ ਦਾ ਹੀ ਸ਼ੌਂਕ ਕਰੋ, ਇੱਧਰਲੇ ਦਾ ਕਰਾ ਦਿਓ। ਲਓ ਜੀ, ਹੋ ਗਿਆ ਕਲੀਅਰ ਜੀ। ਆਹ ਲਓ ਜੀ, ਇਹਦੀ ਟੇਲ ਹੈ, ਬਾਕੀ ਬੰਦ ਟੇਲ ਦਾ ਪੂਰਾ ਨਹੀਂ ਹੈਗਾ। ਲਓ ਜੀ ਦੋਸਤੋ, ਕਬੂਤਰ ਸਿਆਲਕੋਟੀ ਬਰੀਡ ਦਾ, ਇਹ ਤੁਹਾਨੂੰ ਇੱਕ ਵਾਰੀ ਮੈਂ ਅੱਖ ਦਾ ਇਹਦਾ ਸ਼ੌਂਕ ਕਰਾ ਦਿੰਦਾ। ਤੇ ਜਿਹੜੇ ਆ ਮੇਰੇ ਭਰਾ ਕਮੈਂਟ ਜ਼ਰੂਰ ਦੱਸਣ ਵੀ ਤੁਹਾਨੂੰ ਕਿਵੇਂ ਦੇ ਲੱਗੇ ਕਬੂਤਰ ਜਿਹੜੇ ਆ। ਵੇਖ ਲਓ, ਇਹਦੇ ਕਰੀ ਸ਼ੌਂਕ ਕਰਾਇਓ, ਕਿਉਂਕਿ ਆਪਣੇ ਇੱਕ ਵੀਰ ਹੈਗਾ ਵਾ ਸਿਆਲਕੋਟੀ, ਉਹਨੂੰ ਕਬੂਤਰ ਪਸੰਦ ਹੈਗੇ ਆ, ਤੇ ਮੈਂ ਫੇਰ ਉਹਨੂੰ ਅੱਖ ਦਾ ਸ਼ੌਂਕ ਕਰਾ ਦਿੰਦੇ ਆ। ਆਹ ਦੇਖੋ ਜੀ, ਰਾਣਾ ਸਾਹਿਬ ਜੀ ਆਪਣੇ, ਉਹਨਾਂ ਦਾ ਧੰਨਵਾਦ ਹੈ ਜੀ, ਇਹ ਵੀ ਆਪਾਂ ਨੂੰ ਹਰੇਕ ਵੀਡੀਓ ਕਮੈਂਟ ਕਰਦੇ ਆ ਜੀ। ਪੀ ਬੀ ਪੈਂਤੀ ਵਾਲੇ ਆ ਜੀ, ਉਹਨਾਂ ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਹੈ ਜੀ ਅੱਜ ਦੀ ਵੀਡੀਓ ਸਾਰੇ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮਿਲਦੇ ਤਾਂ ਨੈਕਸਟ ਵੀਡੀਓ ਜੀ।